ਫਾਇਟ ਕੀਤਾ ਸਰਦਾਰ ਸੁਬੇ ਸਿੰਘ ਬਾਦਲਾਹਰਾਂ ਦੇ ਮੰਨ ਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਮਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਨ ਸ਼੍ਰੀ ਕਾਰਤਕ ਸਾਹਿਬ ਤੇ ਜੈਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜੁਗਮੁਹਰ ਜਿਹੜੀ ਪ੍ਰਧਾਨੀ ਹੈ ਕਿ ਕੋਈ ਹੋਰ ਸਮਾਂ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਨੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਅਧਿਸ਼ਾਯਾ ਉਹਨ ਕਦੇ ਮੇਤੇ ਪ੍ਰਬੰਧ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸਮਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ بجائے ਨਿਮਾਨੇ ਸੇਵਕ ਦੇ ਤੌਰ ਤੇ ਇੰਤਜ਼ਾਮ ਜਿਹੜੀ ਹੈ ਉਹ ਕਰਨੀ ਜਿਵੇਂ ਕਿ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਜਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਪਰਵਿੰਦਰ ਸਿੰਘ ਹੁੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਅਪੋਇੰਟ ਕੀਤਾ। ਸਰਦਾਰ ਸੁਬੀਰ ਸਿੰਘ ਬਾਦਲ ਹਰਾਂ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਮਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਹਰਤਕ ਸਾਹਿਬ ਤੇ ਜਹਦਰ ਸਾਹਿਬ ਨੇ ਮੰਗਿਆ ਸੀ ਉਹ ਜਤੀਤਾਂ ਉੱਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਬੰਧ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਖੰਡਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਹਰਿਕਰਤਕ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਵਾਨ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਅਦੇਸ਼ ਆਇਆ ਉਹਨੂੰ ਕਦੇ ਮੈਂ ਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ ਬਜਾਏ ਨਿਵਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਪਰਵਿੰਦਰ ਸਿੰਘ ਕੁੰਦਰ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜੈਂਟੇਡਾ ਕੋ ਅਪਾਇੰਟ ਕੀਤਾ। ਸਰਦਾਰ ਸੁਪੀਰ ਸਿੰਘ ਬਾਦਲਾਹਰਾਂ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਨ ਸ਼੍ਰੀ ਕਲਤਕ ਸਾਬ ਤੇ ਜਹਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ। ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਕਿ ਕੋਈ ਹੋਰ ਸਮਝ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਪ੍ਰਦੇਸ਼ ਆਇਆ ਉਹਨ ਕਦੇ ਮਿੱਥੇ ਪ੍ਰਬੰਧ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕਲ ਸੁਣਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ ਬਜਾਏ ਨਵਾਂ ਸਿੱਖ ਦੇ ਤੌਰ ਤੇ ਇੰਤਜ਼ਾਮ ਜਿਹੜੀ ਹੈ ਉਹ ਕਰਨ ਚੁੱਪ। ਸ਼ੁਰੂਆਮਨੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਪਰਵਿੰਦਰ ਸਿੰਘ ਹੁੰਦਕ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਡਾ ਉਹ ਅਪਾਇੰਟ ਕੀਤਾ। ਸਰਦਾਰ ਸੁਬੀਰ ਸਿੰਘ ਬਾਦਲ ਹਰਾਂ ਦੀ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਵਾਂ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਨ ਸ਼੍ਰੀ ਕਾਲਤਕ ਸਾਹਿਬ ਤੇ ਜੈਹਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਦਾਨ ਦੀ ਹੈ ਇਹ ਕੋਈ ਹੋਰ ਸਮਾਂ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਕਾਲਤਕ ਸਾਹਿਬ ਦਾ ਹੈਗਾ ਉਨੂੰ ਉਹ ਪ੍ਰਵਾਨ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਪ੍ਰਦੇਸ਼ ਆਇਆ ਉਹ ਕੱਡੇ ਵਿੱਚ ਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸਮਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ بجائے ਨਿਰਮਾਣ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਅਗੂ ਟੈਕਸਰੀ ਅਗੂ ਸਰਦਾਰ ਪਰਵਿੰਦਰ ਸਿੰਘ ਹੁੰਦਰ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਜਿਹੜਾ ਉਹ ਅਪਾਇੰਟ ਕੀਤਾ ਸਰਦਾਰ ਸੁਬੀਰ ਸਿੰਘ ਬਾਦਲਾਹਰਾਂ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਮ ਸ਼੍ਰੀ ਕਬਤਖ ਸਾਹਿਬ ਤੇ ਜੈਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਦਾਨ ਦੀ ਹੈ ਇਹ ਕੋਈ ਹੋਰ ਸਬੰਦ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਅਦੇਸ਼ ਆਇਆ ਉਹਨ ਕੱਡੇ ਵਿੱਚ ਪ੍ਰਬੰਧ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕੱਲ ਸੁਣਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ بجائے ਨਿਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕੱਲ ਚੁੱਪ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਚਬੀ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ 택ਸਾਲੀ ਆਗੂ ਸਰਦਾਰ ਬਰਿੰਦਰ ਸਿੰਘ ਹੁੰਦਰ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟਡਰ ਉਹ ਅਪਾਇੰਟ ਕੀਤਾ ਸਰਦਾ ਸੁਪੀਰ ਸਿੰਘ ਬਾਦਲਹਰਾਂ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਨ ਸ਼੍ਰੀ ਕਬਤਖ ਸਾਹਿਬ ਤੇ ਜਹਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਦਾਨਦੀ ਹੈ ਇਹ ਕੋਈ ਹੋਰ ਸਮਝੋ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਹੈ। ਔਰ ਇੱਕ ਨਿਮਾਨੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਵਾਨ ਕਰਨਗੇ। ਜੋ ਅਕਾਲ ਤਖਤ ਸਾਹਿਬ ਦਾ ਅਦੇਸ਼ ਆਇਆ ਉਹਨ ਕਦੇ ਮਤੇ ਪ੍ਰਵਾਨ ਕਰਨਗੇ। ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ ਬਜਾਏ ਨਿਮਾਨੇ ਸੇਵਕ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੁੰਦਾ। ਸ਼੍ਰੀ ਰੰਮਣੀ ਅਕਾਲੀ ਦਲ ਦੇ ਪ੍ਰਧਾਨ ਸਰਚਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ 택ਸਾਲੀ ਆਗੂ ਸਰਦ ਬਰਵਿੰਦਰ ਸਿੰਘ ਹੁੰਦਕ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਡਾ ਕੋਪਾਇਟ ਕੀਤਾ ਸਰਦ ਸੁਬੀਰ ਸਿੰਘ ਬਾਦਲ ਹਨ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਕਾਬਤਖ ਸਾਹਿਬ ਤੇ ਜੈਹੰਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਬੰਦ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਵਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਹਰਿਕੰਥ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਵਾਨ ਕਰਨਗੇ ਜੋ ਹਰਿਕੰਥ ਸਾਹਿਬ ਦਾ ਅਧਿਸ਼ਾ ਹੈ ਉਹ ਕਦੇ ਮੇਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸੁਲਵਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ بجائے ਨਿਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ 택ਸਾਲੀ ਆਗੂ ਸਰਦਾਰ ਪਰਵਿੰਦਰ ਸਿੰਘ ਹੁੰਦਰ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਡਾ ਉਹ ਅਪਾਇੰਟ ਕੀਤਾ ਸਦਾ ਸੁਪੀਰ ਸਿੰਘ ਬਾਦਲਰਾਂ ਦੇ ਮੰਨਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟਿਕਰਨ ਸ਼੍ਰੀ ਕਲਤਕ ਸਾਬ ਤੇ ਜਹੰਦਰ ਸਾਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਆ ਉਹਨਾਂ ਦੇ ਮੰਨਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਦਾਨਦੀ ਹੈ ਇਹ ਕੋਈ ਹੋਰ ਸਮਾ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਕੰਡਰਸਾਵਨ ਨੂੰ ਦਿੱਤੀ ਹੈ ਔਰ ਇੱਕ ਨਿਮਾਨੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਵਾਨ ਕਰਨਗੇ ਜੋ ਅਕਾਲ ਤਖਤ ਸਾਹਿਬ ਦਾ ਪ੍ਰਦੇਸ਼ ਆਇਆ ਉਹ ਕੱਡੇ ਵਿੱਚ ਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ ਬਜਾਏ ਨਿਮਾਨੇ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨ ਚਾਹੁੰਦਾ ਸ਼੍ਰੀ ਰੰਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਪੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਪਰਵਿੰਦਰ ਸਿੰਘ ਹੁੰਦਕ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟਡਰ ਉਹ ਅਪਾਇੰਟ ਕੀਤਾ। ਸਰਦਾਰ ਸੁਪੀਰ ਸਿੰਘ ਬਾਦਲ ਹਰਨ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਮਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਕਲਤਕ ਸਾਬ ਤੇ ਜਹੰਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ। ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਬੰਦ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਨੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ ਜੋ ਅਕਾਲ ਤਖਤ ਸਾਹਿਬ ਦਾadesh ਆਇਆ ਉਹਨ ਕਦੇ ਵਿੱਚ ਪ੍ਰਬੰਧ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ بجائے ਨਿਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰੀ ਚੁੱਕਾ